ਪੰਜਾਬ ਦੀ ਗੈਰਤਮੰਦ ਧਰਤੀ ਦੇ ਗੈਰਤਮੰਦ ਬੇਟੇ ਤੇ ਬੇਟੀਓ, ਕੱਲ੍ਹ ਸੁਪਰੀਮ ਕੋਰਟ ਦਾ SYL ਨਹਿਰ ਤੇ ਫੈਸਲਾ ਸੁਣਨ ਦੇ ਵਿੱਚ ਆਇਆ। ਕਿਸੇ ਪੰਜਾਬੀ ਦੇ ਕਵੀ ਨੇ ਲਿਖਿਆ ਕਿ ਰੁੱਖ ਬਦਲ ਗਏ ਨੇ ਹਵਾਵਾਂ ਦੇ, ਬੂੰਦ ਬੂੰਦ ਪਾਣੀ ਪਿੱਛੇ ਤਰਸ ਗਏ ਅਸਾਂ ਪੁੱਤ ਦਰਿਆਵਾਂ ਦੇ। ਸਾਨੂੰ ਈਦਾਂ ਵਰ ਆਈਆਂ, ਰਾਵੀ ਤੇਰੇ ਪੱਤਣਾਂ ਤੇ ਐਵੇਂ ਅੱਖੀਆਂ ਭਰ ਆਈਆਂ। ਪੰਜਾਬੀਆਂ ਦੀ ਅਕਲ ਦੰਗ ਹੈ, ਸਾਡੀ ਸਮਝ ਤੋਂ ਬਾਹਰ ਹੈ ਕਿ ਜਦੋਂ ਵੀ ਕਾਨੂੰਨੀ ਫੈਸਲੇ ਆਉਂਦੇ ਹੈ, ਇਹ ਤਲਵਾਰ ਪੰਜਾਬ ਦੇ ਸਿਰ ਤੇ ਕਿਉਂ ਡਿੱਗਦੀ ਹੈ? ਪੰਜਾਬੀ ਤੰਗ ਦਿਲ ਜਾਂ ਕਮਜ਼ਰਫ ਨਹੀਂ ਹੈ। ਅਸੀਂ ਪਿਛਲੇ 60 ਸਾਲ ਤੋਂ ਆਪਣੇ ਬੱਚਿਆਂ ਦਾ ਢਿੱਡ ਕੱਟ ਕੇ ਵੀ ਅਸੀਂ ਰਾਜਸਥਾਨ ਤੇ ਹਰਿਆਣਾ ਨੂੰ ਪਾਣੀ ਦੇ ਰਹੇ ਹਾਂ। ਤੇ ਪੰਜਾਬੀਓ, ਸਮਝਣ ਦੀ ਲੋੜ ਹੈ ਕਿ ਪੰਜਾਬ ਦਾ ਨੁਕਤੇ ਨਜ਼ਰ ਕੀ ਹੈ, ਹਰਿਆਣੇ ਨੂੰ ਪੰਜਾਬ ਦੀ ਪੇਸ਼ਕਸ਼ ਕੀ ਹੈ। ਸਭ ਤੋਂ ਪਹਿਲਾਂ ਤਾਂ ਪੰਜਾਬ ਦਾ ਨੁਕਤੇ ਨਜ਼ਰ ਇਹ ਹੈ, ਸਾਡਾ ਮੌਕਫ ਹੈ ਕਿ ਜੋ ਅੰਤਰਰਾਸ਼ਟਰੀ ਕਾਨੂੰਨ ਬਣੇ ਹੈ ਕਿ ਦਰਿਆ ਉਹਨਾਂ ਮੁਲਕਾਂ ਦੇ, ਉਹਨਾਂ ਸੂਬਿਆਂ ਦੇ ਹੁੰਦੇ ਹੈ ਜਿਹਦੇ ਦਰਮਿਆਨ ਤੋਂ ਇਹ ਦਰਿਆ ਗੁਜ਼ਰਦੇ ਹੈ। ਕਿਉਂਕਿ ਹਰਿਆਣੇ ਦੇ ਵਿੱਚ ਇਹ ਦਰਿਆ ਗੁਜ਼ਰਦੇ ਨਹੀਂ, ਇਸ ਕਰਕੇ ਰਾਵੀ, ਸਤਲੁਜ ਤੇ ਬਿਆਸ ਦਾ ਪਾਣੀ ਇਹ ਕੇਵਲ ਪੰਜਾਬ ਉਹਦਾ ਹੱਕਦਾਰ ਹੈ। ਪਰ ਅਸੀਂ ਇਹ ਵੀ ਮੰਨਣ ਨੂੰ ਤਿਆਰ ਹੈ ਕਿ ਕਿਉਂਕਿ ਹਰਿਆਣਾ ਤੇ ਪੰਜਾਬ, ਹਰਿਆਣਾ ਸਕਸੈਸਰ ਸਟੇਟ ਹੈ, ਪੰਜਾਬ ਚੋਂ ਪੈਦਾ ਹੋਇਆ ਹੈ, ਔਰ ਜਦੋਂ ਪੰਜਾਬ ਤੇ ਹਰਿਆਣੇ ਦੀ ਵੰਡ ਹੋਈ ਸੀ ਤਾਂ ਸਾਰੀਆਂ ਚੀਜ਼ਾਂ ਦੀ ਵੰਡ 60-40 ਦੇ ਰੇਸ਼ੋ ਤੇ ਹੋਈ ਸੀ। ਇੱਥੋਂ ਤੱਕ ਕਿ ਵਿਧਾਨ ਸਭਾ ਦੀਆਂ ਜਿਹੜੀ ਲਾਇਬ੍ਰੇਰੀ ਹੈ, ਲਾਇਬ੍ਰੇਰੀ ਦੀਆਂ ਕਿਤਾਬਾਂ ਵੀ ਗਿਣ ਕੇ 60-40 ਦੀ, ਦਵਾਤਾਂ, ਕਲਮਾਂ, ਅਫਸਰ, ਕਾਡਰ, ਗੱਡੀਆਂ, ਹਰ ਚੀਜ਼ 60-40 ਦੀ ਰੇਸ਼ੋ ਤੇ ਹੋਈਆਂ ਸੀ। ਅਸੀਂ ਹਰਿਆਣੇ ਨੂੰ ਇਹ ਵੀ ਪੇਸ਼ਕਸ਼ ਕੀਤੀ ਸੀ, ਕਿਉਂਕਿ ਅਸੀਂ ਦੋ ਭਰਾ ਸੀਗੇ, ਤੇ ਤੁਸੀਂ ਸਾਡੇ ਨਾਲ ਜਿਹੜਾ ਪਾਣੀ ਹੈ ਉਹ 60-40 ਤੇ ਵੰਡ ਲਓ। ਹਰਿਆਣਾ ਪੰਜਾਬ ਦੇ ਦਰਿਆਵਾਂ ਦਾ 60-40 ਤਾਂ ਲੈਣ ਨੂੰ ਤਿਆਰ ਹੈ, ਪਰ ਜਿਹੜਾ ਯਮੁਨਾ ਦਰਿਆ ਦਾ ਪਾਣੀ ਜਿਹੜਾ ਕਿ ਹਰਿਆਣੇ ਨੂੰ ਆਉਂਦਾ ਹੈ, ਉਹਦੇ ਵਿੱਚੋਂ ਪੰਜਾਬ ਨੂੰ ਇੱਕ ਬੂੰਦ ਵੀ ਦੇਣ ਨੂੰ ਤਿਆਰ ਨਹੀਂ ਹੈ। ਇਸ ਕਰਕੇ ਇਹ ਕਾਨੂੰਨ ਦੇ ਝਾਂਸੇ ਨਾਲ ਪੰਜਾਬ ਤੋਂ ਪਾਣੀ ਖੋਹਣਾ ਚਾਹੁੰਦੇ ਆ। ਔਰ ਕਾਂਗਰਸ ਪਾਰਟੀ ਦਾ ਰੱਦੇ ਅਮਲ ਤੁਸੀਂ ਕੱਲ੍ਹ ਦੇਖਿਆ ਕਿ ਕੈਪਟਨ ਅਮਰਿੰਦਰ ਸਿੰਘ ਜੀ ਨੇ ਆਪਣੀ ਲੋਕ ਸਭਾ ਦੀ ਸੀਟ ਤੋਂ ਅਸਤੀਫਾ ਦੇ ਦਿੱਤਾ, ਪੰਜਾਬ ਦੇ ਸਾਰੇ ਐਮਐਲਏ ਨੇ, ਕਾਂਗਰਸ ਦੇ ਐਮਐਲਏ ਨੇ ਅਸਤੀਫਾ ਦਿੱਤਾ ਹੈ। ਔਰ ਮੈਂ ਪੰਜਾਬੀਓ ਇਸ ਵੀਡੀਓ ਰਾਹੀਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇਸ ਫੈਸਲੇ ਦੀ ਤਾਕਤ ਨਾਲ ਵਿਰੋਧ ਕਰਨਾ ਪੈਣਾ ਹੈ, ਇਹਦਾ ਦਿਲ ਨਾਲ ਵਿਰੋਧ ਕਰਨਾ ਪੈਣਾ ਹੈ ਤੇ ਇਹਦੀ ਜ਼ੁਬਾਨ ਨਾਲ ਵਿਰੋਧ ਕਰਨਾ ਪੈਣਾ ਹੈ। ਔਰ ਇਸ ਫੈਸਲੇ ਦੇ ਕੋਈ ਕਾਂਗਰਸ ਪਾਰਟੀ ਸਿਆਸੀ ਨੁਕਤੇ ਔਰ ਸਿਆਸੀ ਤਰੀਕੇ ਲੱਭੂਗੀ, ਇਸ ਫੈਸਲੇ ਦੇ ਕਾਂਗਰਸ ਪਾਰਟੀ ਕੋਈ ਕਾਨੂੰਨੀ ਨੁਕਤੇ ਲੱਭੂਗੀ ਔਰ ਇਹਦੇ ਨਾਲ ਹਰਿਆਣੇ ਨਾਲ ਇਹ ਮਸਲਾ ਜਿਹੜਾ ਹੈ ਇਹ ਹੱਲ ਹੋ ਸਕੇ। ਪਰ ਕਿਉਂਕਿ ਸਾਡੇ ਬੱਚਿਆਂ ਦੇ ਵਿੱਚ, ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਵਿੱਚ ਭੁੱਖਮਰੀ ਪੈ ਜਾਏਗੀ ਜੇ ਪਾਣੀ ਸਾਥੋਂ ਚਲਾ ਗਿਆ। ਇਸ ਕਰਕੇ ਇਸ ਸਮੇਂ ਤੇ ਬੜੇ ਹੌਸਲੇ ਦੀ ਔਰ ਯਕਜਹਿਤੀ ਦੀ, ਇਕੱਠੇ ਹੋ ਏਕਤਾ ਦੀ ਜਿਹੜੀ ਲੋੜ ਹੈ ਔਰ ਕਾਂਗਰਸ ਪਾਰਟੀ ਤੁਹਾਡੀ ਮਦਦ ਦੀ ਔਰ ਤੁਹਾਡੀ ਦੁਆਵਾਂ ਦੀ ਤਲਬਗਾਰ ਹੈ। ਰੱਬ ਕਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਇੱਕ ਮਜ਼ਬੂਤ ਸਰਕਾਰ ਬਣੇ। ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ ਪਹਿਲਾਂ ਵੀ ਜਦੋਂ ਸਤਲੁਜ ਯਮੁਨਾ ਲਿੰਕ ਕਨਾਲ ਦਾ ਇਹ ਮਸਲਾ ਉੱਠਿਆ ਸੀ, ਉਹਨਾਂ ਨੇ ਕੋਈ ਨਾ ਕੋਈ ਇਹਦਾ ਕਾਨੂੰਨੀ ਨੁਕਤਾ ਲੱਭਿਆ ਸੀ। ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਨਾਲ ਵਚਨਬੱਧ ਹੈ ਕਿ ਪੰਜਾਬ ਦਾ ਪਾਣੀ ਜਿਹੜਾ ਹੈ ਸਿਰਫ ਪੰਜਾਬੀਆਂ ਵਾਸਤੇ ਹੀ ਰਹੇਗਾ। ਧੰਨਵਾਦ।